ਪਿੰਡ ਢਾਡਾ ਕਲਾਂ ਵਿਖੇ ਵਾਲੀਵੁੱਡ ਵਾਟਰ ਪਲਾਂਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਦਘਾਟਨੀ ਸਮਾਰੋਹ ਦੌਰਾਨ ਵਿਸ਼ੇਸ਼ ਮਹਿਮਾਨ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪਤਾਲ ਕੋਟ ਫਤੂਹੀ ਨੇ ਸ਼ਿਰਕਤ ਕੀਤੀ। ਉਨ੍ਹਾਂ ਕਿਹਾ ਕਿ ਪਿੰਡ ਢਾਡਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਵਾਲੀਵੁੱਡ ਵਾਟਰ ਪਲਾਂਟ ਮਿਨਰਲ ਵਾਟਰ ਦੀ ਸ਼ੁਰੂਆਤ ਕੀਤੀ ਗਈ। ਉਹ ਪਲਾਂਟ ਦੀ ਕੁਲਵਿੰਦਰ ਸਿੰਘ ਰਾਜੂ ਯੂਐਸਏ ਨੇ ਪਿੰਡ ਢਾਡਾ ਕਲਾਂ ਵਿਖੇ ਲਗਾਇਆ ਹੈ। ਇਹ ਬਹੁਤ ਹੀ ਵਧੀਆ ਇਹ ਉਪਰਾਲਾ ਕੀਤਾ ਹੈ। ਅਗਰ ਇਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀਜ਼ ਆਉਣਗੀਆਂ ਤੇ ਉਹ ਵੱਧ ਤੋਂ ਵੱਧ ਰੁਜ਼ਗਾਰ ਪੈਦਾ ਕਰੂਗੀਆਂ ਅਤੇ ਸਾਡੀ ਜਿੰਨੀ ਵੀ ਨੌਜਵਾਨ ਪੀੜ੍ਹੀ ਬੇਰੁਜ਼ਗਾਰ ਹੈ, ਉਹਨਾਂ ਨੂੰ ਰੋਜ਼ਗਾਰ ਦਾ ਮੌਕਾ ਮਿਲੇਗਾ। ਉਹਨਾਂ ਕਿਹਾ ਕਿ ਜਿੰਨੀਆਂ ਵੀ ਮਿਨਰਲ ਵਾਟਰ ਦੀਆਂ ਜ਼ਿਆਦਾਤਰ ਬਾਹਰਲੀਆਂ ਕੰਪਨੀਆਂ ਹਨ। ਮੈਨੂੰ ਇਹ ਬਹੁਤ ਹੀ ਅੱਛਾ ਲੱਗਾ ਅਤੇ ਖੁਸ਼ੀ ਮਹਿਸੂਸ ਹੋਈ ਕਿ ਸਾਡੇ ਏਰੀਏ ਦੇ ਵਿੱਚੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਕਿ ਕੰਪਨੀ ਖੋਲ੍ਹ ਕੇ ਰੋਜ਼ਗਾਰ ਪੈਦਾ ਕੀਤਾ ਅਤੇ ਮਿਨਰਲ ਵਾਟਰ ਦਾ ਪਲਾਂਟ ਲਗਾਇਆ ਹੈ। ਪੂਰੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪਤਾਲ ਕੋਟ ਫਤੂਹੀ ਅਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਵਾਟਰ ਪਲਾਂਟ ਦੀਆਂ, ਬਾਲੀਵੁੱਡ ਵਾਟਰ ਪਲਾਂਟ ਦੇ ਉਦਘਾਟਨ ਦੀਆਂ ਵਧਾਈਆਂ ਦਿੱਤੀਆਂ। ਇਸ ਮੌਕੇ ਰਾਮ ਪ੍ਰਕਾਸ਼ ਸੂਦ ਰੀਹਲਾ, ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪਤਾਲ ਕੋਟ ਫਤੂਹੀ, ਡਾਕਟਰ ਗਗਨਦੀਪ ਸਿੰਘ ਗੋਪਾਲੀਆ, ਡਾਕਟਰ ਐਮਐਸ ਕੋਲ ਨੰਗਲ ਕਲਾਂ, ਡਾਕਟਰ ਭੁਪਿੰਦਰ ਕੁਮਾਰ, ਦੀਪੂ ਰੀਹਲਾ, ਭੀਮਾ, ਰੀਤੂ, ਆਕਾਸ਼, ਮੰਗਲ ਸਿੰਘ ਬਿੰਜੋ, ਵੰਸ਼ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ ਪਿੰਡ ਢਾਡਾ ਕਲਾਂ, ਡਿਸਟ੍ਰਿਕਟ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਬਹੁਤ ਹੀ ਨਵੀਂ ਇੰਡਸਟਰੀ ਮਿਨਰਲ ਵਾਟਰ ਦੀ, ਬਾਲੀਵੁੱਡ ਵਾਟਰ ਪਲਾਂਟ ਮਿਨਰਲ ਵਾਟਰ, ਜੋ ਕਿ ਸ਼ੁਰੂਆਤ ਕੀਤੀ ਗਈ ਉਸ ਪਲਾਂਟ ਦੀ ਕੁਲਵਿੰਦਰ ਸਿੰਘ ਰਾਜੂ ਯੂਐਸ ਤੋਂ। ਬਹੁਤ ਹੀ ਵਧੀਆ ਇਹ ਉਪਰਾਲਾ ਆ। ਅਗਰ ਇਸ ਤਰ੍ਹਾਂ ਦੀਆਂ ਸਾਡੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀ ਆਉਣਗੀਆਂ ਤੇ ਉਹ ਵੱਧ ਤੋਂ ਵੱਧ ਰੋਜ਼ਗਾਰ ਪੈਦਾ ਕਰੂਗੀ ਤੇ ਸਾਡੇ ਜਿਹੜੇ ਜਿੰਨੇ ਵੀ ਸਾਡੇ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਨੂੰ ਮੌਕਾ ਮਿਲੂਗਾ ਰੋਜ਼ਗਾਰ ਪਾਉਣ ਦਾ। ਨੰਬਰ 2 ਤੇ ਜਿੰਨੀਆਂ ਵੀ ਮਿਨਰਲਸ ਵਾਟਰ ਦੀਆਂ ਜ਼ਿਆਦਾਤਰ ਜਿੰਨੀਆਂ ਵੀ ਆਪਾਂ ਕਹਿ ਸਕਦੇ ਕੰਪਨੀਆਂ, ਉਹ ਸਾਰੀਆਂ ਹੀ ਸਾਰੀਆਂ ਇੰਪੋਰਟਡ ਹੈ, ਬਾਹਰਲੀਆਂ ਆ।
ਤੇ ਇਹ ਬਹੁਤ ਹੀ ਅੱਛਾ, ਮਤਲਬ ਖੁਸ਼ੀ ਮਹਿਸੂਸ ਹੋਈ ਕਿ ਸਾਡੇ ਏਰੀਏ ਦੇ ਵਿੱਚੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਕਿ ਤਾਂ ਕਿ ਸਾਡੇ ਆਪਣੇ ਜਿਹੜਾ ਕੀ ਕਹਿ ਲਈਏ ਕਿ ਕੰਪਨੀ ਖੋਲ੍ਹ ਕੇ ਇੱਕ ਰੋਜ਼ਗਾਰ ਪੈਦਾ ਕੀਤਾ ਤੇ ਔਰ ਪਲੱਸ ਮਿਨਰਲ ਵਾਟਰ ਦਾ ਪਲਾਂਟ ਜਿਹੜਾ ਲਗਾ ਕੇ ਔਰ ਪੂਰੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਇਸ ਚੀਜ਼ ਨੂੰ ਲੈ ਕੇ। ਤੇ ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਵਾਟਰ ਪਲਾਂਟ ਦੀਆਂ, ਵਾਲੀਵੁੱਡ ਵਾਟਰ ਪਲਾਂਟ ਦੇ ਓਪਨਿੰਗ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।